ਚ ਲਿਖਿਆ ਕਿ ਜਿੰਦਾ ਖ਼ੁਦਾ ਦੇ ਹੱਥਾਂ ਦੇ ਵਿੱਚ ਪੈਣਾ ਬੜੀ ਭਿਆਨਕ ਗੱਲ ਹੈ। ਵੇਖੋ ਭੈਣ ਭਰਾਓ, ਬਹੁਤ ਸਾਰੇ ਲੋਕ ਅੱਜ ਖ਼ੁਦਾ ਦੇ ਦਾਸਾਂ ਦੇ ਨਾਲ, ਉਹਦੇ ਸੰਤਾਂ ਦੇ ਨਾਲ ਬਹੁਤ ਸਾਰਾ ਕਿਸੇ ਵੇਲੇ ਉਹਨਾਂ ਨੂੰ ਸਤਾਵ ਕਰਦੇ ਆ, ਉਹਨਾਂ ਨੂੰ ਦੁਖੀ ਕਰਦੇ ਆ, ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਜਦ ਕਿ ਉਹਨਾਂ ਦੀ ਲੱਗਣ ਕਿਹਦੇ ਨਾਲ ਆ? ਖ਼ੁਦਾ ਦੇ ਨਾਲ। ਉਹ ਜਿੰਦਾ ਖ਼ੁਦਾ ਦੇ ਨਾਲ। ਤੇ ਵਚਨ ਦੇ ਵਿੱਚ ਲਿਖਿਆ ਕਿ ਵੇਖੋ ਖ਼ੁਦਾ ਕੀ ਆ? ਭਸਮ ਕਰਨ ਵਾਲੀ ਅੱਗ। ਤੇ ਬਹੁਤ ਸਾਰੇ ਲੋਕ ਫਿਰ ਉਹ ਅੱਗ ਦੇ ਨਾਲ ਖੇਡਦੇ ਨੇ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਜਿਹੜਾ ਵੀ ਕੋਈ ਮੇਰੇ ਦਾਸ ਨੂੰ ਛੂੰਹਦਾ ਆ, ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ ਹੈ। ਭਾਵ ਕਿ ਖ਼ੁਦਾ ਦੇ ਦਾਸ ਨੂੰ ਛੂਹਣਾ, ਉਹਨੂੰ ਪਰੇਸ਼ਾਨ ਕਰਨਾ, ਉਹਨੂੰ ਦੁੱਖ ਦੇਣਾ ਤੇ ਸਮਝ ਲਓ ਖ਼ੁਦਾ ਨੂੰ ਦੁੱਖ ਦੇਣਾ। ਹਾਲੇਲੂਇਆ। ਵੇਖੋ ਹੁੰਦਾ ਕੀ ਆ, ਸਿਆਣੇ ਕਹਿੰਦੇ ਆ ਕਿ ਅੱਗ ਦੇ ਨਾਲ ਖੇਡਣਾ ਨਹੀਂ ਚਾਹੀਦਾ, ਕਿਉਂਕਿ ਅੱਗ ਦੇ ਕੋਲ ਵੀ ਨਹੀਂ ਜਾਣਾ ਚਾਹੀਦਾ। ਬਹੁਤ ਸਾਰੇ ਲੋਕ ਆਪਣੇ ਜੀਵਨ ਦੇ ਵਿੱਚ ਕਿਸੇ ਵੇਲੇ ਸੰਤਾਂ ਨੂੰ ਸਤਾ ਕੇ ਤੇ ਆਪਣੇ ਜੀਵਨ ਦੇ ਵਿੱਚ ਫਿਰ ਵੱਡਾ ਦੁੱਖ ਪਾਉਂਦੇ ਨੇ। ਹੁੰਦਾ ਕੀ ਆ, ਉਹ ਆਪਣੇ ਆਪ ਨੂੰ ਬੁੱਧਵਾਨ ਸਮਝ ਕੇ ਤੇ ਜ਼ਿਆਦਾ ਹੀ ਆਪਣੇ ਆਪ ਦੇ ਵਿੱਚ ਹੰਕਾਰੇ ਜਾਂਦੇ ਆ, ਆਪਣੇ ਆਪ ਨੂੰ, ਆਪਣੇ ਘਮੰਡ ਨੂੰ ਉੱਚਾ ਕਰਨ ਦੇ ਲਈ। ਤੇ ਵਚਨ ਦੇ ਵਿੱਚ ਲਿਖਿਆ ਕਿ ਖ਼ੁਦਾ ਘਮੰਡੀਆਂ ਨੂੰ ਤੇ ਜਿਹੜੇ ਆਪਣੇ ਗਰੂਰ ਵਿੱਚ ਰਹਿੰਦੇ ਨੇ, ਉਹਨਾਂ ਨੂੰ ਤੇ ਜ਼ਿਆਦਾ ਹੀ ਥੱਲੇ ਆਪਣੇ ਗਿਰਾਉਣਾ ਜਾਣਦਾ ਹੈ। ਵੇਖੋ ਭੈਣ ਭਰਾਓ, ਹੁੰਦਾ ਕੀ ਆ ਕਿ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਬੰਦਾ ਚਾਤਰ ਬਣਦਾ ਹੈ, ਘਮੰਡ ਚ ਆਉਂਦਾ ਹੈ, ਗਰੂਰ ਚ ਆਉਂਦਾ ਹੈ, ਵਚਨ ਦੇ ਵਿੱਚ ਲਿਖਿਆ ਖ਼ੁਦਾ ਚਤਰਿਆਂ ਨੂੰ ਉਹਨਾਂ ਦੀ ਚਤਰਾਈ ਦੇ ਵਿੱਚ ਫਸਾ ਦਿੰਦਾ ਹੈ। ਜਿਸ ਕੰਮ ਦੇ ਵਿੱਚ ਉਹ ਆਪਣੇ ਆਪ ਨੂੰ ਜ਼ਿਆਦਾ ਚਤਰ ਸਮਝਦੇ ਨੇ, ਚਲਾਕ ਸਮਝਦੇ ਨੇ, ਖ਼ੁਦਾ ਉਹੀ ਚਤਰਾਈ ਦੇ ਵਿੱਚ ਉਹਨਾਂ ਨੂੰ ਕੀ ਕਰ ਦਿੰਦਾ ਹੈ? ਫਸਾ ਦਿੰਦਾ ਹੈ ਵੀ ਲਓ, ਫਸੇ ਰਹੋ। ਤੇ ਵੇਖੋ ਭੈਣ ਭਰਾਓ, ਸਿਆਣੇ ਕਹਿੰਦੇ ਆ ਕਿ ਜਦੋਂ ਰੱਬ ਦੀ ਲਾਠੀ ਵੱਜਣੀ ਆ, ਉਦੋਂ ਆਵਾਜ਼ ਨਹੀਂ ਆਉਂਦੀ। ਵੇਖੋ ਭੈਣ ਭਰਾਓ, ਖ਼ੁਦਾ ਕੀ ਕਰਦਾ ਆ? ਨਾ ਤੇ ਬੰਦੇ ਕੋਲ ਪੈਸਾ ਘਟਾਉਂਦਾ, ਨਾ ਕੋਈ ਚੀਜ਼। ਵਚਨ ਦੇ ਵਿੱਚ ਲਿਖਿਆ, ਸਿਆਣੇ ਕਹਿੰਦੇ ਆ, ਰੱਬ ਜਦੋਂ ਮਾਰਦਾ ਕੀ ਆ? ਮੱਤ ਮਾਰ ਦਿੰਦਾ ਹੈ, ਸਮਝ ਮਾਰ ਦਿੰਦਾ ਹੈ। ਵੇਖੋ, ਤਾਂ ਹੀ ਖ਼ੁਦਾ ਦੇ ਵਚਨ ਦੇ ਵਿੱਚ ਲਿਖਿਆ, ਜਿੰਦਾ ਖ਼ੁਦਾ ਦੇ ਹੱਥਾਂ ਦੇ ਵਿੱਚ ਪੈਣਾ ਕੀ ਆ? ਭਿਆਨਕ ਗੱਲ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਮਿਸਰੀ ਕੀ ਨੇ? ਘੋੜੇ। ਹਾਲੇਲੂਇਆ। ਪਰ ਯਹੋਵਾ ਕੀ ਆ? ਰੂਹ। ਤੇ ਰੂਹ ਨੂੰ ਜਾਣਨ ਦੇ ਲਈ ਉਹਨੂੰ ਕੋਈ ਰਸਤੇ ਦੀ ਲੋੜ ਨਹੀਂ ਆ। ਰੂਹ ਜਿਹਦੇ ਵਿੱਚ ਮਰਜ਼ੀ ਜਾ ਸਕਦਾ ਹੈ। ਹਾਲੇਲੂਇਆ। ਵੇਖੋ, ਜਦੋਂ ਅਸੀਂ ਪ੍ਰਭੂ ਦਾ ਪਵਿੱਤਰ ਵਚਨ ਪੜ੍ਹਦੇ ਹਾਂ ਤੇ ਖ਼ੁਦਾ ਨੇ ਆਪਣੇ ਦਾਸ ਮੂਸਾ ਨੂੰ ਖੜਿਆਂ ਕੀਤਾ। ਖੁਦਾ ਨੇ ਆਪਣੇ ਦਾਸ ਮੂਸਾ ਨੂੰ ਕਿਹਾ ਕਿ ਤੂੰ ਜਾ, ਮਿਸਰ ਦੇ ਵਿੱਚ ਜਾ ਕੇ ਫਰੌਨ ਰਾਜੇ ਦੇ ਨਾਲ ਗੱਲ ਕਰ ਤੇ ਉਹਨਾਂ ਨੂੰ ਕਹਿ ਕਿ ਮੇਰੀ ਪਰਜਾ ਨੂੰ ਜਾਣ ਦੇ, ਉਹ ਜਾ ਕੇ ਮੇਰੀ ਉਪਾਸਨਾ ਕਰੇ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਦਾਸ ਮੂਸਾ ਖੁਦਾ ਦੀ ਗੱਲ ਮੰਨ ਕੇ ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਮਿਸਰ ਦੇ ਵਿੱਚ ਚਲ ਗਿਆ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਮਿਸਰ ਦੇ ਵਿੱਚ ਜਿਹੜਾ ਰਾਜਾ ਸੀ ਫਰੌਨ, ਉਹ ਬੜਾ ਘਮੰਡੀ, ਉਹ ਬੜਾ ਗਰੂਰੀ, ਬੜੇ ਆਕੜ ਵਾਲਾ ਬੰਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਰੱਬ ਦੇ ਦਾਸ ਮੂਸਾ ਨੇ ਕਿਹਾ ਜਾ ਕੇ, ਬਈ ਯਹੋਵਾ ਇਦਾਂ ਕਹਿੰਦਾ ਕਿ ਮੇਰੇ ਲੋਕਾਂ ਨੂੰ ਜਾਣ ਦੇ ਤਾਂ ਕਿ ਉਹ ਜਾ ਕੇ ਮੇਰੀ ਉਪਾਸਨਾ ਕਰਨ। ਉਸ ਰਾਜੇ ਨੇ, ਫਰੌਨ ਨੇ ਕਿਹਾ ਕਿ ਮੈਂ ਨਾ ਤੇ ਤੁਹਾਨੂੰ ਜਾਣਦਾ ਹਾਂ ਤੇ ਨਾ ਹੀ ਮੈਂ ਤੁਹਾਡੇ ਜਿੰਦਾ ਖੁਦਾ ਨੂੰ ਜਾਣਦਾ ਹਾਂ ਤੇ ਨਾ ਹੀ ਮੈਨੂੰ ਪਤਾ ਕਿ ਉਹ ਕੌਣ ਹੈ ਤੇ ਕੌਣ ਨਹੀਂ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦੇ ਦਾਸ ਮੂਸਾ ਜਦੋਂ ਬਾਹਰ ਆਇਆ, ਖੁਦਾ ਨੇ ਮੂਸਾ ਨੂੰ ਕਿਹਾ ਕਿ ਮੈਂ ਫਰੌਨ ਨੂੰ ਤੇ ਉਹਦੇ ਮਨ ਨੂੰ ਇੰਨਾ ਸਖਤ ਕਰ ਦਿਆਂਗਾ ਕਿ ਉਹ ਜਦੋਂ ਤੂੰ ਬੋਲੇਗਾ, ਉਹ ਜਾਣ ਨਾ ਦਵੇਗਾ। ਪ੍ਰਭੂ ਨੇ ਕਿਹਾ, ਇਹ ਇਸ ਲਈ ਹੋਵੇਗਾ ਤਾਂ ਕਿ ਮੇਰੀ ਸ਼ਕਤੀ ਨੂੰ, ਮੇਰੀ ਸਾਮਰਥ ਨੂੰ ਵੇਖੇ ਕਿ ਮੈਂ ਕੀ ਕੁਝ ਕਰ ਸਕਦਾ। ਪ੍ਰਭੂ ਨੇ ਕਿਹਾ ਮੂਸਾ ਨੂੰ, ਆਪਣੇ ਦਾਸ ਨੂੰ, ਕਿ ਮੈਂ ਇਸੇ ਲਈ ਉਹਨੂੰ ਉੱਚਿਆਂ ਕੀਤਾ, ਇਸੇ ਲਈ ਉਹਨੂੰ ਰਾਜਾ ਬਣਾਇਆ, ਇਸੇ ਲਈ ਉਹਨੂੰ ਅਹੁਦੇ ਤੇ ਬਿਠਾਇਆ ਤਾਂ ਕਿ ਉਹਦੇ ਵਿੱਚ ਆਪਣੀ ਸਾਮਰਥ ਪ੍ਰਗਟ ਕਰਾਂ ਕਿ ਮੈਂ ਕੀ ਕਰ ਸਕਦਾ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹ ਜਗ੍ਹਾ ਤੇ 10 ਆਫਤਾਂ ਭੇਜੀਆਂ, ਪਰ ਵਚਨ ਦੇ ਵਿੱਚ ਲਿਖਿਆ ਕਿ ਨੌ ਆਫਤਾਂ ਵਿੱਚ ਉਹਨੇ ਆਪਣਾ ਮਨ ਕਠੋਰ ਕਰ ਲਿਆ। ਵਚਨ ਦੇ ਵਿੱਚ ਲਿਖਿਆ 10ਵੀਂ ਆਫਤ ਪਲੋਠਿਆਂ ਦੇ ਮਾਰਨ ਨੂੰ। ਵਚਨ ਦੇ ਵਿੱਚ ਲਿਖਿਆ ਜਦੋਂ 10ਵੀਂ ਆਫਤ ਖੁਦਾ ਨੇ ਸੁੱਟੀ ਤੇ ਵਚਨ ਦੇ ਵਿੱਚ ਲਿਖਿਆ ਕਿ ਫਿਰ ਫਰੌਨ ਨੇ ਆਪਣਾ ਮਨ ਜਿਹੜਾ ਸੀ ਸਖਤ ਹੋਣ ਤੋਂ ਨਹੀਂ ਰੋਕਿਆ, ਕਿਹਾ ਕਿ ਜਾਓ, ਜਿਸ ਤਰ੍ਹਾਂ ਤੁਹਾਡਾ ਖੁਦਾ ਕਹਿੰਦਾ ਉਸੇ ਤਰ੍ਹਾਂ ਕਰੋ। ਵਚਨ ਦੇ ਵਿੱਚ ਲਿਖਿਆ ਕਿ ਉਹਨੇ ਜਿੰਨੇ ਵੀ ਇਜ਼ਰਾਈਲ ਦੇ ਲੋਕ, ਸਾਰਿਆਂ ਨੂੰ ਉਹਨੇ ਜਾਣ ਦਿੱਤਾ। ਹਾਲੇਲੂਇਆ।